ਘਰ ਘਰ ਜਾ ਕੇ ਲੋਕਾਂ ਨੂੰ ਪਰਚੀਆਂ ਦੇਣਗੇ ਔਰ ਜਿਹੜੇ ਲੋਕਾਂ ਨੂੰ ਪਰਚੀਆਂ ਦੇਣਗੇ, ਮੰਗਲਵਾਰ ਤੋਂ ਐਤਵਾਰ ਤੱਕ ਉਹਨਾਂ ਦੇ ਕਾਰਡ ਬਣਨਗੇ ਕਿ 10 ਲੱਖ ਦਾ ਬੀਮਾ ਹਰ ਇੱਕ ਪਰਿਵਾਰ ਨੂੰ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ, ਇਹ ਪ੍ਰੋਸੈਸ 22 ਤਰੀਕ ਤੋਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਸਕੀਮ ਹੈ ਲਾਗੂ ਹੋ ਜਾਏਗੀ ਔਰ ਸਾਰੇ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਬਿਮਾਰੀ ਵਾਸਤੇ ਇਲਾਜ ਕਰਾਉਣ ਲਈ ਸੋਚਣਾ ਨਹੀਂ ਪਏਗਾ, ਜਿਹਦੇ ਵਿੱਚ ਸਾਰੇ ਸਰਕਾਰੀ ਹਸਪਤਾਲ, ਇਹਦੇ ਨਾਲ ਨਾਲ ਮੈਡੀਕਲ ਕਾਲਜ ਤੇ 650 ਦੇ ਕਰੀਬ ਜਿਹੜੇ ਹੈਗੇ ਆ ਉਹ ਪ੍ਰਾਈਵੇਟ ਹਸਪਤਾਲ, ਉਹਨਾਂ ਦੇ ਵਿੱਚ ਕੈਸ਼ਲੈਸ ਟ੍ਰੀਟਮੈਂਟ ਹੋਏਗੀ, ਪੂਰੀ ਟ੍ਰੀਟਮੈਂਟ ਹੋਏਗੀ। ਕਾਰਡ ਬਣਾਉਣ ਤੋਂ ਲੈ ਕੇ ਪੂਰੇ ਇਲਾਜ ਤੱਕ ਇੱਕ ਨਿੱਕਾ ਪੈਸਾ ਨਹੀਂ ਦੇਣਾ ਕਿਸੇ ਨੂੰ। ਜੇ ਕੋਈ ਮੰਗਦਾ ਤਾਂ ਸਾਨੂੰ ਦੱਸੋ। ਤੇ ਬਿਲਕੁਲ ਜਿਹੜੀ ਹੈਗੀ ਆ ਇਹ ਸਟੇਟ ਗਵਰਨਮੈਂਟ ਦੇ ਸਾਰਾ ਜਿਹੜਾ ਇਹਦਾ ਬਜਟ ਰੱਖਿਆ ਹੋਇਆ ਔਰ ਸਾਰੇ ਪੈਸੇ ਸਰਕਾਰ ਨੇ ਖਰਚਣੇ ਆ ਔਰ ਬਿਲਕੁਲ ਸਾਰਾ ਖਰਚਾ ਜਿਹੜਾ ਦਵਾਈ ਦਾ ਵੀ, ਸਮਾਨ ਪੈਂਦਾ ਉਹਦਾ ਵੀ, A to Z ਸਾਰਾ ਖਰਚਾ ਜਿਹੜਾ ਹੈਗਾ ਉਹ ਯੋਜਨਾ ਦੇ ਵਿੱਚੋਂ 10 ਲੱਖ ਦਾ 3 ਕਰੋੜ ਲੋਕਾਂ ਵਾਸਤੇ ਜਿਹੜਾ ਇਹ ਬੈਨੀਫਿਟ ਹੋਏਗਾ। ਇਹਨਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਪਰਚੀਆਂ ਦੇਣਗੇ ਔਰ ਜਿਹੜੇ ਲੋਕਾਂ ਨੂੰ ਪਰਚੀਆਂ ਦੇਣਗੇ, ਮੰਗਲਵਾਰ ਤੋਂ ਐਤਵਾਰ ਤੱਕ ਉਹਨਾਂ ਦੇ ਕਾਰਡ ਬਣਨਗੇ। ਸੋਮਵਾਰ ਨੂੰ ਜਿਹੜਾ ਕੋਈ ਸਪੋਜ਼ ਕਿਸੇ ਨੇ ਪਰਚੀ ਲੈ ਲਈ ਸੀ ਜਾਂ ਪਹੁੰਚਾਤੀ ਸੀ, ਉਹ ਨਹੀਂ ਬਣਾ ਸਕੇ, ਜਿਹੜੇ ਸਕਿਪ ਹੋ ਗਏ, ਉਹਨਾਂ ਦੇ ਸੋਮਵਾਰ ਨੂੰ ਉਹਨਾਂ ਦੇ ਕਾਰਡ ਬਣਿਆ ਕਰਨਗੇ। 7 ਦਿਨ ਕਾਰਡ ਬਣਨਗੇ। ਜਿਹੜੇ ਬੰਦੇ ਨੂੰ, ਸਾਰੇ ਬੰਦਿਆਂ ਨੂੰ ਜਦੋਂ ਜਿਹਨੂੰ ਕਾਰਡ ਦਿੱਤੇ ਆ, ਉਹਨਾਂ ਨੇ ਲੈ ਕੇ ਆਣਾ ਕਾਮਨ ਸਰਵਿਸ ਸੈਂਟਰ ਤੇ। ਰਸ਼ ਕਰਨ ਦੀ ਲੋੜ ਨਹੀਂ, ਕਾਹਲੀ ਪੈਣ ਦੀ ਲੋੜ ਨਹੀਂ, ਕਿਉਂਕਿ ਸਰਦੀ ਆ। ਬਜ਼ੁਰਗਾਂ ਨੂੰ ਸਪੈਸ਼ਲ ਜਿਹੜਾ ਅਸੀਂ ਜਿਹੜੇ ਹੈਗੇ ਸਾਡੇ ਵਲੰਟੀਅਰ ਆ, ਉਹ ਜਦੋਂ ਧੁੱਪ ਨਿਕਲ ਆਉਂਦੀ ਆ, ਉਸ ਵੇਲੇ ਲੈ ਕੇ ਆਣਗੇ, ਨਾਲ ਉਹਨਾਂ ਦੇ ਬਣਾਉਣਗੇ ਸਾਰੇ ਕਾਰਡ। ਤੇ ਬਾਈ ਚਾਂਸ ਕਿਸੇ ਨੂੰ ਕੋਈ ਮੈਡੀਕਲ ਪ੍ਰੋਬਲਮ ਹੈ, ਕਿਸੇ ਨੂੰ ਕੋਈ ਸਰਜਰੀ ਪ੍ਰੋਬਲਮ ਹੈ, ਕਿਸੇ ਦਾ ਕੋਈ ਆਪਰੇਸ਼ਨ ਹੋਣਾ, ਉਹ ਕਹਿੰਦਾ ਮੇਰਾ ਕਾਰਡ ਪਹਿਲਾਂ ਬਣਾ ਦਿਓ, ਤੇ ਸਾਡੇ ਜਿਹੜੇ ਇਹ ਸੇਵਾ ਮਿੱਤਰਾ ਹੈਗੇ ਆ, ਜਿਹੜੇ ਕਿ ਯੂਥ ਡਿਵੈਲਪਮੈਂਟ ਬੋਰਡ ਤੋਂ ਹੋਣਗੇ, ਜਿਹੜੇ ਜਾ ਕੇ ਪਰਚੀਆਂ ਵੰਡਣਗੇ, ਉਹਨਾਂ ਨੂੰ ਕਹਿ ਸਕਦੇ ਆ ਕਿ ਮੇਰਾ ਆਪਰੇਸ਼ਨ ਹੋਣਾ, ਮੇਰਾ ਪਹਿਲਾਂ ਬਣਾ ਦਿਓ, ਤਾਂ ਅਸੀਂ ਉਹਨਾਂ ਨੂੰ ਪਹਿਲਾਂ ਐਡਜਸਟ ਕਰ ਦਾਂਗੇ।